ਇਹ ਘਾਟ ਪਰ ਉਤਰੇ ਔਰ ਉਸ ਸਮਾਧ ਸਥਿਤ ਸੱਜਣ ਦੇ ਸਾਹਮਣੇ ਆ ਬੈਠੇ। ਕੁਛ ਇਲਾਚੀਆਂ ਅੱਗੇ ਧਰੀਆਂ, ਬੜੇ ਅਦਬ ਨਾਲ ਮੱਥਾ ਟੇਕਿਆ ਤੇ ਫਿਰ ਥੋੜੀ ਵਿੱਥ ਤੇ ਨਿਮਰਤਾ ਨਾਲ ਹੱਥ ਜੋੜ ਕੇ ਬੈਠ ਗਏ। ਕੁਛ ਚਿਰ ਪਿੱਛੋਂ ਸਮਾਧੀ ਸਥਿਤ ਸੱਜਣ ਦੇ ਨੈਣ ਖੁੱਲੇ। ਨੈਣ ਜੋ ਪ੍ਰੇਮ ਰੰਗ ਦੇ ਰਸ ਦੇ ਨਾਲ ਭਰੇ ਹੋਏ ਸਨ। ਉਹਨਾਂ ਦੋਹਾਂ ਤੇ ਆਪਣੀ ਪਿਆਰੀ ਨਜ਼ਰ ਪਾਉਂਦੇ ਹੀ ਦੋਹਾਂ ਨੂੰ ਮੋਹਿਤ ਕਰਕੇ ਫਿਰ ਚਰਨੀ ਨਿਵਾ ਲਏ। ਸਮਾਧੀ ਵਾਲੇ ਸੱਜਣ ਨੇ ਅਸ਼ੀਰਵਾਦ ਕਹੀ ਤੇ ਐਤਨੀ ਸਵੇਰੇ ਆਉਣ ਦਾ ਕਾਰਨ ਪੁੱਛਿਆ, ਜਿਸ ਦਾ ਉੱਤਰ ਉਸ ਨਵੇਂ ਆਏ ਸੱਜਣ ਨੇ ਇਸ ਤਰ੍ਹਾਂ ਦਿੱਤਾ, ਹੇ ਭਗਵਾਨ, ਆਪ ਰਾਜਾ ਹੋਣ ਕਰਕੇ ਸਤਿਕਾਰਯੋਗ ਹੋ ਔਰ ਬ੍ਰਾਹਮਣ ਹੋਣ ਕਰਕੇ ਪੂਜੇ ਹੋ ਤੇ ਈਸ਼ਵਰ ਪਰਾਇਣ ਹੋਣ ਜਾਣ ਕਰਕੇ ਮੇਰੇ ਪਿਆਰੇ ਹੋ। ਮੈਂ ਅਤਿਥੀ ਹੋ ਕੇ ਆਪ ਦੇ ਦੁਆਰੇ ਆਇਆ ਹਾਂ। ਸਮਾਧੀ ਲੀਨ ਜਾਗਰਤ ਬ੍ਰਾਹਮਣ ਕਹਿਣ ਲੱਗਾ, ਆਪ ਵੀ ਰਾਜਾ ਹੋ, ਮੇਰੇ ਸਤਿਕਾਰਯੋਗ ਹੋ, ਐਸੇ ਵਾਕ ਨਾ ਆਖੋ। ਸੱਜਣ ਨੇ ਕਿਹਾ, ਹੇ ਪੰਡਤਾਂ ਦੇ ਸ਼੍ਰੋਮਣੀ ਪੰਡਤ ਸ਼ਿਵਦੱਤ ਜੀ, ਆਪ ਤੋਂ ਪੂਜੇ ਹੋ, ਆਪ ਬ੍ਰਾਹਮਣ ਕੁਲ ਦੇ ਚੂੜਾਮਣੀ ਹੋ। ਮੈਂ ਕਸ਼ਤਰੀ ਹਾਂ, ਅਤਿਥੀ ਹੋ ਕੇ ਇਸ ਲਈ ਆਇਆ ਹਾਂ ਕਿ ਮੇਰੇ ਘਰ ਵੰਸ਼ ਨਹੀਂ ਹੈ, ਰਾਜ ਭਾਗ ਦੇ ਸਾਹਮਣੇ ਵਾਲਾ ਕੋਈ ਨਹੀਂ ਹੈ। ਆਪ ਦੀ ਅਸੀਸ ਕਰਕੇ ਅਨੇਕਾਂ ਦੇ ਘਰ ਸੰਤਾਨ ਹੋਈ ਹੈ, ਮੇਰੇ ਪਰ ਵੀ ਤਰੁੱਠੇ ਔਰ ਇੱਕ ਪੁੱਤਰ ਦੀ ਦਾਤ ਬਖਸ਼ ਦਿਓ। ਪੰਡਤ ਸ਼ਿਵਦੱਤ ਜੀ ਇਸ ਤਰ੍ਹਾਂ ਕਹਿਣ ਲੱਗੇ, ਰਾਜਾ ਫਤਿਹ ਚੰਦ ਮੈਣੀ ਜੀ, ਆਪ ਦਾ ਆਉਣਾ ਮੇਰੇ ਸਿਰ ਮੱਥੇ ਉੱਤੇ ਹੈ, ਪਰ ਇਹ ਆਪ ਨੂੰ ਠੀਕ ਖਬਰ ਨਹੀਂ ਮਿਲੀ ਕਿ ਮੈਂ ਪੁੱਤਰ ਦਾਨ ਕੀਤੇ ਹੋਏ ਹਾਂ। ਫਤਿਹ ਚੰਦ ਕਹਿਣ ਲੱਗੇ, ਸ਼੍ਰੀ ਜੀ, ਫਲਦਾਰ ਬ੍ਰਿਛ ਨਿਆਉਂਦੇ ਹਨ, ਵੱਡੇ ਸਦਾ ਨਿਮਰਤਾ ਕਰਦੇ ਹਨ, ਪਰ ਸ਼੍ਰੀ ਜੀ ਦੇ ਜਿਸ ਤਰ੍ਹਾਂ ਜਗਤਾ ਸੇਠ ਔਰ ਅਨੇਕਾਂ ਹੋਰਨਾਂ ਪਰ ਤਰੁੱਠੇ ਹਨ, ਮੇਰੇ ਪਰ ਵੀ ਤਰੁੱਠ ਪੈਣ। ਕੇਵਲ ਇੱਕ ਪੁੱਤਰ ਦੀ ਯਾਚਨਾ ਹੈ ਔਰ ਇਸ ਲਈ ਮੈਂ ਆਪ ਦੀ ਸ਼ਰਨ ਆਇਆ ਹਾਂ। ਸ਼ਿਵਦੱਤ ਜੀ ਬੋਲੇ, ਹੇ ਰਾਜਾ, ਹੇ ਮੇਰੇ ਮਿੱਤਰ, ਹੇ ਸਤਿਕਾਰਯੋਗ ਸੱਜਣ, ਇਹ ਕੌਤਕ ਈਸ਼ਵਰ ਆਪ ਕਰ ਰਿਹਾ ਹੈ, ਇਹ ਜ਼ਾਹਰੀ ਕਲਾ ਉਸ ਦੀ ਵਰਤ ਰਹੀ ਹੈ। ਭਲਾ ਮੈਂ ਕੀ ਕਹਾਂ, ਉਹ ਆਪ ਆਇਆ ਹੋਇਆ ਹੈ, ਆਪ ਚੋਜ ਕਰ ਰਿਹਾ ਹੈ। ਫਤਿਹ ਚੰਦ, ਪਰ ਤੁਹਾਡੀ ਰਸਨਾ ਤੇ ਹੀ ਬੈਠ ਕੇ ਕਰਦਾ ਹੈ।
ਸ਼ਿਵਦੱਤ ਕਹਿਣ ਲੱਗੇ, ਆਪ ਸਰੀਰ ਧਾਰ ਕੇ ਹੁਣ ਖੁਦ ਕਰ ਰਿਹਾ ਹੈ, ਮੈਨੂੰ ਤਾਂ ਦਰਸ਼ਨਾਂ ਨਾਲ ਨਿਹਾਲ ਕਰ ਰਿਹਾ ਹੈ। ਸੱਚ ਜਾਣੋ, ਮੈਂ ਟਾਲ ਨਹੀਂ ਰਿਹਾ। ਮੇਰਾ ਵਿਸ਼ਵਾਸ, ਦ੍ਰਿੜ ਵਿਸ਼ਵਾਸ ਇਹ ਹੈ ਕਿ ਆਤਮ ਮੰਡਲਾਂ ਦੀ ਉਹ ਜੋਤ ਜੋ ਕਦੇ ਗਲਾਨੇ ਪਈ ਤੇ ਸੰਸਾਰ ਰੱਖਿਆ ਨੂੰ ਆਇਆ ਕਰਦੀ ਸੀ, ਉਹ ਆਈ ਹੋਈ ਹੈ। ਮੈਂ ਪਤਿਆ ਲਏ ਹਨ, ਜੋ ਸੰਕਲਪ ਧਾਰੇ ਉਹਨਾਂ ਨੇ ਪੂਰੇ ਕਰ ਦਿੱਤੇ। ਜੇ ਮੈਂ ਇਸੇ ਕਿਨਾਰੇ ਇਹ ਸੋਚ ਕੇ ਬੈਠਾ ਹਾਂ ਕਿ ਰਾਮ ਰੂਪ ਹੋ ਕੇ ਦਿਸੇ, ਤਾਂ ਉਸ ਦਿਨ ਰਾਮ ਰੂਪ ਹੋ ਕੇ ਹੀ ਦਿਸੇ। ਜੇ ਕ੍ਰਿਸ਼ਨ ਰੂਪ ਚ ਆਇਆ ਤਾਂ ਉਹ ਰੂਪ ਵਾਲੇ ਹੋ ਗਏ। ਜੇ ਬੁੱਧ ਭਗਵਾਨ ਦੀ ਸੂਰਤ ਚ ਆਈ ਤਾਂ ਉਹ ਬੁੱਧ ਭਗਵਾਨ ਹੋ ਗਏ। ਜੋ ਕਿਹਾ ਸੋ ਹੋ ਗਿਆ। ਆਪਣੇ ਆਪ ਉਹ ਜੋ ਸੈਂਤ ਮਾਰ ਗਏ, ਜੋ ਸੈਂਤ ਕਰ ਗਏ, ਕਲੇਜਾ ਕੱਢ ਕੇ ਲੈ ਗਏ। ਮੈਂ ਹੁਣ ਅੱਠ ਪਹਿਰ ਉਹਨਾਂ ਦੀ ਸੁੰਦਰ ਮੂਰਤੀ ਦੀ ਛਵੀ ਵਿੱਚ ਮਗਨ ਹਾਂ। ਇਹੋ ਮੇਰੀ ਸਮਾਧੀ ਹੈ, ਇਹੋ ਮੇਰਾ ਤਪ ਹੈ। ਦੇਖ, ਪੁਰੇ ਵੱਲੋਂ ਸੂਰਜ ਚੜ੍ਹ ਰਿਹਾ ਹੈ, ਪਰ ਸੂਰਜ ਦੀ ਨਵਯੋਬਨਾ ਟਿੱਕੀ ਉੱਤੇ ਮੇਰਾ ਬਾਲਾ ਪ੍ਰੀਤਮ ਜੀ ਤੀਰ ਕਮਾਨ ਖਿੱਚੀ ਖੜੇ ਹਨ। ਪਿਆਰੇ ਮਿੱਤਰ, ਉਹਦੀ ਸ਼ਰਨ ਲਵੋ ਤਾਂ ਪੁੱਤਰ ਕੀ ਲੋਕ ਪਰਲੋਕ ਮਿਲ ਜਾਣਗੇ, ਬਖਸ਼ਿਸ਼ਾਂ ਦੇ ਦਰਵਾਜ਼ੇ ਖੁੱਲ ਜਾਣਗੇ। ਇਹ ਕਹਿੰਦੇ ਹੋਏ ਪੰਡਤ ਜੀ ਦੇ ਨੈਣਾਂ ਵਿੱਚੋਂ ਨੀਰ ਵਹਿ ਤੁਰਿਆ, ਸਰੀਰ ਕੰਬ ਗਿਆ ਔਰ ਪਿਆਰੇ ਦੀ ਖਿੱਚ ਵਿੱਚ ਮਗਨ ਹੋ ਗਏ। ਚਿਰ ਮਗਰੋਂ ਨੈਣ ਖੁੱਲੇ। ਫਤਿਹ ਚੰਦ ਨਿਉ ਕੀ ਕਹਿਣ ਲੱਗਾ, ਭਗਵਾਨ ਕਿਰਪਾ ਕਰੋ, ਫਿਰ ਇਸ ਦਾਸ ਤੇ ਦਾਸੀ ਨੂੰ ਉਹਨਾਂ ਦੇ ਚਰਨਾਂ ਕਮਲਾਂ ਪਰ ਲਟਾ ਦਿਓ। ਪੰਡਤ ਜੀ ਬੋਲੇ, ਮਿੱਤਰ ਜੀ, ਇਸ ਰਸਤੇ ਦੀ ਗੱਲ ਹੈ, ਇਹ ਮਨ ਦੀ ਗੱਲ ਹੈ, ਇਹ ਢਹਿ ਪੈਣ ਦੀ ਗੱਲ ਹੈ, ਪਰ ਕਿਵੇਂ? ਤੁਸੀਂ ਆਪਣੇ ਘਰ ਬੈਠੋ, ਦਿਨ ਰਾਤ ਧਿਆਨ ਰੱਖੋ ਕਿ ਜਗਤ ਰੱਖਿਅਕ ਸੁਆਮੀ ਦੇ ਦਰਸ਼ਨ ਹੋਣ। ਕੇਵਲ ਧਿਆਨ ਧਰੋ, ਪ੍ਰੇਮ ਨਾਲ ਖਿਆਲ ਕਰੋ, ਚਿੱਤ ਦੀ ਲੋ ਲਾਓ, ਸਿੱਕ ਉਪਜੇ, ਅੰਦਰੋਂ ਚਾਅ ਉਪਜੇ, ਪਿਆਰ ਮੌਲੇ, ਲੋ ਚੁਮੜੇ, ਫਿਰ ਮੇਰੇ ਚੋਜੀ ਗੋਬਿੰਦ, ਮੇਰਾ ਬਾਲਾ ਪ੍ਰੀਤਮ, ਮੇਰੇ ਬਾਲ ਲੀਲਾ ਵਾਲੇ ਸਾਈਂ ਤੁਹਾਡੇ ਗ੍ਰਹਿ ਵਿੱਚ ਆਉਣਗੇ ਤੇ ਤੁਹਾਡੀਆਂ ਸਭ ਵਾਸ਼ਨਾ ਪੂਰਨ ਕਰ ਦੇਣਗੇ। ਪਰ ਦੇਖਣਾ, ਉਹਨਾਂ ਨੂੰ ਸੁੱਕੀ ਪਿੰਜਰ ਵਾਲਾ ਉਦਾਸੀਨ ਵੈਰਾਗ, ਉਸ ਵੈਰਾਗ ਨਾਲ ਢਲ ਚੁੱਕਾ ਨਿਤਾਣਾ ਨਿਮਾਣਾ ਦੇਖਣ ਦੀ ਆਸਾ ਨਾ ਕਰਨੀ।
ਉਹ ਆਤਮ ਮੰਡਲ ਦਾ ਸਵਾਮੀ ਹੈ, ਖੇੜੇਦਾਰ ਰੰਗ ਦਾ ਹੈ, ਹਸ ਮੂਰਤੀ ਹੈ, ਮਨਮੋਹਨ ਹੈ। ਉਹ ਰਸੀਆ ਵੀ ਹੈ, ਆਨੰਦ ਵੀ ਹੈ, ਆਨੰਦ ਦਾ ਕੰਦ ਵੀ ਹੈ, ਖੁਸ਼ੀ ਦਾ ਉਛਾਲੇਦਾਰ ਸਾਗਰ ਹੈ, ਉਮਾਹਾਂ ਦਾ ਸੁਭਰ ਭਰਿਆ ਸਰੋਵਰ ਹੈ, ਉਤਸ਼ਾਹ ਦੀ ਸਦਾ ਖਿੜੀ ਬਸੰਤ ਹੈ, ਖਿੱਚਦਾਰ ਹੈ, ਧਰੁੰਦਾ ਹੈ, ਖਿੱਚਦਾ ਹੈ, ਪਰ ਪਤਾ ਨਹੀਂ ਲੱਗਣ ਦਿੰਦਾ ਤੇ ਠੱਗ ਜਾਂਦਾ, ਤੱਕਦਾ, ਜਾਦੂ ਹੋ ਜਾਂਦਾ, ਹੱਸਦਾ, ਕੀਲ ਲੈਂਦਾ, ਬਚਨ ਕਰਦਾ, ਮੋਹ ਲੈਂਦਾ। ਅਨੁਰਾਗ ਅਵਤਾਰ ਦਾ ਮੁਜੱਸਮਾ ਹੈ ਉਹ, ਸਾਖਸ਼ਾਤ ਪ੍ਰੇਮ ਹੈ। ਦੇਖੇਗਾ ਫਿਰ ਦੇਖ ਨਾ ਸਕੇਗਾ, ਪਰ ਅੰਦਰਲੇ ਨੈਣ ਖੁੱਲ ਜਾਣਗੇ, ਫਿਰ ਦਿਵਿਅਤਾ ਇਹੀ ਦੇਖੇਗੀ, ਦਰਸ਼ਨ ਕਰੇਗੀ। ਇਹ ਵਾਕ ਸੁਣਦਿਆਂ ਸੁਣਦਿਆਂ ਇਸਤਰੀ ਪਤੀ ਦੋਹਾਂ ਦੇ ਕਲੇਜੇ ਵਿੱਚ ਇੱਕ ਖਿੱਚ ਜੀ ਪੈਦਾ ਹੋਈ, ਇੱਕ ਸੁੱਖ ਦੀ ਝਰਨਾਹਟ ਛਿੜੀ, ਇੱਕ ਰਸ ਦੀ ਲਹਿਰ ਲੰਘੀ, ਇੱਕ ਉਮਾਹੀ, ਔਰ ਇਸ ਤਰ੍ਹਾਂ ਚਿਹਰੇ ਦੇ ਉੱਤੇ ਇੱਕ ਝਲਕ ਵੱਜ ਗਈ। ਸ਼ਿਵਦੱਤ ਬੋਲੇ, ਜਾਓ ਹੁਣ, ਹੁਣ ਘਾਟ ਪਰ ਲੋਕ ਆ ਰਹੇ ਨੇ, ਤੁਹਾਨੂੰ ਦੋਵਾਂ ਨੂੰ ਇਸ ਤਰ੍ਹਾਂ ਵੇਖ ਕੇ ਵਿਚਾਰ ਕਰਨਗੇ। ਮੈਂ ਭਾਵੇਂ ਰਾਜਾ ਹਾਂ, ਪਰ ਬ੍ਰਾਹਮਣ ਹੋਣ ਕਰਕੇ ਤੇ ਸਦਾ ਤੋਂ ਠਾਕਰ ਪੂਜਾ ਇੱਥੇ ਕਰਨੇ ਕਰਕੇ ਦੰਦ ਕਥਾ ਵਿੱਚ ਨਹੀਂ ਆਇਆ। ਤੁਹਾਡੇ ਉੱਤੇ ਲੋਕੀ ਚਰਚਾ ਕਰਨਗੇ। ਫਤਿਹ ਚੰਦ ਜੀ ਸਤ ਬਚਨ ਕਹਿ ਕੇ ਮੱਥਾ ਟੇਕ ਕੇ ਉੱਠ ਖਲੋਤੇ ਹਨ। ਠਾਕਰ ਪੂਜਾ ਆਪਨੇ ਇਸੇ ਕਾਰਨ ਤੇ ਤਿਆਗੀ ਜਾਪਦੀ ਹੈ। ਸ਼ਿਵਦੱਤ ਜੀ ਨੈਣ ਭਰ ਕੇ ਕਹਿਣ ਲੱਗੇ, ਹਾਂ, ਇਸੇ ਕਰਕੇ ਹੁਣ ਨਾ ਠਾਕਰ ਕਾਠ ਵਿੱਚ ਹੈ, ਨਾ ਪੱਥਰ ਵਿੱਚ, ਨਾ ਮਿੱਟੀ ਵਿੱਚ, ਉਹ ਤੇ ਆਤਮ ਪ੍ਰਕਾਸ਼ ਵਿੱਚ, ਬਸ ਸਰੀਰ ਦੇ ਝੋਲੇ ਵਿੱਚ ਵਿਚਰ ਰਿਹਾ। ਜਿਉਂਦਾ ਠਾਕਰ, ਜੀਵਤ ਸ਼ਕਤੀ ਵਾਲਾ ਠਾਕਰ, ਆਪ ਠਾਕਰ, ਸੱਚਮੁੱਚ ਦਾ ਠਾਕਰ ਆ ਗਿਆ ਹੈ। ਹੁਣ ਤਾਂ ਉਹਦੇ ਦਰਸ਼ਨਾਂ ਵਿੱਚ ਹੀ ਆਨੰਦ ਹੈ। ਹੁਣ ਤਾਂ ਮੇਰੀ ਸ਼ਰਧਾ ਵਿੱਚ ਮੇਰਾ ਠਾਕਰ ਵਸਦਾ ਹੈ। ਮੇਰੀ ਭਾਵਨਾ ਨੇ ਮੇਰੀ ਖਿਆਲੀ ਮੂਰਤ ਨਹੀਂ ਮਿੱਥ ਲਈ, ਸਗੋਂ ਮੇਰੀ ਭਾਵਨਾ, ਮੇਰੀ ਮਨਸ਼ਾ, ਮੇਰੇ ਹਿਰਦੇ ਮੰਡਲ ਅੰਦਰ ਜਿਉਂਦਾ ਠਾਕਰ ਆ ਵਸਿਆ ਹੈ। ਹੁਣ ਇਹ ਜਿਉਂਦਾ ਠਾਕਰ ਮੇਰਾ ਜੀਵਨ ਹੈ, ਜੀਵਨ ਠਾਕਰ ਹੈ ਔਰ ਠਾਕਰ ਹੀ ਜੀਵਨ ਹੈ। ਉਹ ਜਿਉਂਦਾ ਹੈ, ਬੋਲਦਾ ਹੈ, ਪਿਆਰਦਾ ਹੈ, ਮੇਰਾ ਬਾਲਾ ਪ੍ਰੀਤਮ ਹੈ।
ਹਾਂ, ਮੇਰਾ, ਮੇਰਾ ਬਾਲਾ ਪ੍ਰੀਤਮ। ਕਹਿੰਦੇ ਕਹਿੰਦੇ ਪੰਡਤ ਦੇ ਨੈਣ ਬੰਦ ਹੋ ਗਏ ਤੇ ਜਲ ਤਲ ਵੱਲ ਤੁਰੇ। ਗੰਗਾ ਦੇ ਠੰਡੇ ਸੀਤ ਜਲ ਵਿੱਚ ਇਹ ਜੀਵਨ ਸੋਮੇ ਤੋਂ ਨਿਕਲੀਆਂ ਨਿੱਕੀਆਂ ਹੰਝਾਂ ਤਰਪ ਤਰਪ ਢੱਠੀਆਂ ਔਰ ਪਾਣੀ ਨਾਲ ਪਾਣੀ ਹੋ ਗਈਆਂ। ਹੁਣ ਰਾਜਾ ਫਤਿਹ ਚੰਦ ਤੇ ਉਹਦੀ ਇਸਤਰੀ ਮੱਥਾ ਟੇਕ ਕੇ ਵਿਦਾ ਹੋ ਗਏ। ਸੂਰਜ ਦੀ ਟਿੱਕੀ ਉੱਚੀ ਹੋ ਗਈ। ਗੰਗਾ ਜਲ ਵਿੱਚ ਸੂਰਜ ਦੀਆਂ ਕਿਰਨਾਂ ਪੈ ਪੈ ਕੇ ਕਿਹੋ ਜਿਹਾ ਰੰਗ ਬੰਨ੍ਹ ਰਹੀਆਂ ਹਨ। ਇੱਧਰ ਘਾਟ ਪਰ ਗਹਿਮਾ ਗਹਿਮ ਹੋ ਗਈ। ਇਸ਼ਨਾਨੀਆਂ, ਧਿਆਨੀਆਂ, ਠਾਕਰ ਪੂਜਕਾਂ ਦੀ ਭੀੜ ਲੱਗ ਗਈ। ਹੌਲੀ ਹੌਲੀ ਮਿੱਠਾ ਮਿੱਠਾ ਜਿਹਾ ਰੌਲਾ ਪੈ ਰਿਹਾ। ਸ਼ਿਵਦੱਤ ਬ੍ਰਾਹਮਣ ਦਾ ਇਸ ਰੌਲੇ ਰੱਪੇ ਵਿੱਚੋਂ ਉੱਠਣ ਨੂੰ ਚਿੱਤ ਨਹੀਂ ਕਰਦਾ। ਰੌਲੇ ਵਿੱਚੋਂ ਕਿਸੇ ਸ਼ਾਂਤੀ ਵੱਲ ਚਿੱਤ ਲਾ ਕੇ ਬੈਠਾ ਹੈ। ਭੀੜ ਵਿੱਚੋਂ ਕਿਸੇ ਦੀ ਤਾਂਘ ਵਿੱਚ ਹੈ। ਅਚਾਨਕ ਪਾਣੀ ਵਿੱਚ ਕਿਸੇ ਭਾਰੀ ਸ਼ੈ ਦੇ ਡਿੱਗਣ ਦੀ ਆਵਾਜ਼ ਆਈ ਔਰ ਗੰਗਾ ਦਾ ਪਾਣੀ ਇਸ ਤਰ੍ਹਾਂ ਉਛਲਿਆ ਜਿਸ ਤਰ੍ਹਾਂ ਕਿਤੇ ਕਰੜਾ ਭੁਚਾਲ ਆ ਜਾਂਦਾ ਹੈ। ਪਾਣੀ ਉਛਲਦਾ ਹੈ ਕਿ ਮਾਨੋ ਸ਼ੌ ਸਾਗਰ ਵਿੱਚ ਤੂਫਾਨ ਆ ਗਿਆ। ਛੱਲਾਂ ਦਾ ਉਛਾਲਾ ਨਦੀ ਦੇ ਵਿੱਚ ਕਿਨਾਰਿਆਂ ਤੋਂ ਬਾਹਰ-ਬਾਹਰ ਫਿਰਦਾ ਹੈ। ਫਾਗ ਮੱਚਿਓ ਰੀ ਹੋਰੀ, ਜਿਸ ਤਰ੍ਹਾਂ ਕਿਤੇ ਹੋਲੀ ਦੇ ਵਿੱਚ ਰੰਗ ਦੀ ਸ਼ਬਾ ਫੈਲ ਰਹੀ ਹੋਵੇ। ਘਾਟ ਪਰ ਤਰਥੱਲੀ ਮਚ ਗਈ ਹੈ। ਸਭ ਕਰਮਕਾਂਡੀ ਬ੍ਰਹਮਚਾਰੀ ਭੱਜੇ ਜਾ ਰਹੇ ਹਨ। ਗੋਬਿੰਦ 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 ਆਇਆ ਦੀ ਸੱਦ ਸਭ ਦੇ ਮੂੰਹੋਂ ਆ ਰਹੀ ਹੈ। ਪਲੋ ਪਲੀ ਵਿੱਚ ਘਾਟ ਸਾਫ਼ ਹੋ ਗਿਆ। ਸਾਰੀ ਭੀੜ ਨੱਸ ਭੱਜ ਗਈ। ਘਾਟ ਨਿਰਜਨ ਹੋਣ ਦੀ ਦੇਰ ਸੀ ਕਿ ਛੱਲਾਂ ਬੰਦ ਹੋ ਗਈਆਂ ਔਰ ਪਾਣੀ ਵਿੱਚੋਂ ਪੁਰੇ ਵੱਲੋਂ ਸੂਰਜ ਦੀ ਟਿੱਕੀ ਅਤੇ ਸ਼ਿਵਦੱਤ ਦੇ ਤਰਸਦੇ ਨੈਣਾਂ ਦੇ ਵਿਚਕਾਰ ਅਰਸ਼ਾਂ ਕੁਰਸ਼ਾਂ ਦੇ ਨੂਰ ਦੀ ਜੋਤ ਆ ਖਲੋਤੀ। ਪੰਡਤ ਜੀ ਚੁਫਾਲ ਡੰਡਵਤ ਪੈ ਗਏ ਤੇ ਮੋਹਣੀ ਮੂਰਤ ਜੋਤ ਨਿਰੰਜਣੀ ਦੇ ਪੈਰ ਦੇ ਪਿਆਰ ਭਰੇ ਠੁੱਡੇ ਨਾਲ ਸਿਰ ਨੂੰ ਛੋਹ ਕੇ ਕਿਹਾ, ਉੱਠੋ, ਚਰਨ ਛੋਹੇ ਕਿ ਸੁਖ ਸਾਗਰ ਛੋਹ ਗਿਆ। ਅਮੇਵੇਂ ਦੀ ਰਸ ਝਰਨਾਹਟ ਪੰਡਤ ਜੀ ਦੇ ਲੂੰ ਲੂੰ ਵਿੱਚੋਂ ਲੰਘ ਗਈ। ਉੱਠ ਕੇ ਗੋਡਿਆਂ ਭਾਰ ਅਦਬ ਨਾਲ ਹੋ ਬੈਠੇ ਬਾਲਾ ਪ੍ਰੀਤਮ, ਮੇਰਾ ਬਾਲਾ ਪ੍ਰੀਤਮ ਦਾ ਜਾਪ ਜਪ ਰਿਹਾ। ਤੱਕਦੇ ਹਾਂ ਤਾਂ ਇੱਕ ਸਜਿੰਦ ਤੇ ਇੱਕ ਨਜਿੰਦ, ਦੋ ਸੂਰਜਾਂ ਦੇ ਵਿਚਕਾਰੇ ਇੱਕ ਝਲਕਾਂ ਮਾਰਦੇ ਪ੍ਰਕਾਸ਼ ਦੇ ਸਾਹਮਣੇ ਨੈਣ ਮੁੰਦੇ ਜਾਂਦੇ ਹਨ। ਬਾਲਾ ਪ੍ਰੀਤਮ ਜੀ, ਪੰਡਤ ਜੀ ਦੇਖੋ, ਠਾਕਰ ਦੇ ਸਾਰੇ ਪ੍ਰੇਮੀ ਨੱਸ ਗਏ। ਸੂਰਜ ਦੇ ਉਪਾਸ਼ਕ ਚਾਰ ਛਿੱਟ ਪਾਣੀ ਦਾ ਤਸੀਹਾ ਨਹੀਂ ਭੋਗ ਸਕੇ। ਬ੍ਰਹਮਚਾਰੀ ਸੰਧਿਆ ਤਰਪਣ ਵਿੱਚੇ ਤਿਆਗ ਕੇ ਉੱਠ ਭੱਜੇ। ਜੇ ਧੋਤੀ ਸਾਫਾ ਨਾ ਭਿੱਜਾਏ, ਸਮਾਧੀਆਂ ਵਾਲੇ ਪਾਣੀ ਦੇ ਖੜਕਾਰੇ ਨਾਲ ਉਥਾਨ ਹੋ ਗਏ। ਧਰਮ ਦਾ ਪਿਆਰ ਕਿਸ ਨਿਵਾਣ ਵੱਲ ਜਾ ਵਸਿਆ ਹੈ? ਸਾਰੇ ਡਰ ਦੇ ਵਿੱਚ ਡਰ ਨਾਲ ਡਰ ਵਰਗੇ ਹੋ ਗਏ ਤੇ ਡਰ ਕੇ ਭੱਜ ਗਏ। ਇਸ ਕਾਰਨ ਦੇਸ਼ ਦਾ ਕਲਿਆਣ ਨਹੀਂ ਹੋ ਰਿਹਾ। ਦੇਸ਼ ਮੁਰਦਾ ਹੋ ਗਿਆ। ਰਸਮ ਪ੍ਰਸਤੀ ਬਾਕੀ ਹੈ। ਬੁੱਤ ਹੈ ਪਰ ਜਿੰਦ ਨਹੀਂ, ਕਲਬੂਤ ਹੈ ਪਰ ਰੂਹ ਨਹੀਂ, ਦੇਹ ਤਾਂ ਹੈ ਪਰ ਉਹਦੇ ਵਿੱਚ ਭੌਰ ਨਹੀਂ। ਹੇ ਪੰਡਤ ਜੀ, ਤਿਆਗ ਕਰ, ਪਰ ਜੋ ਤਿਆਗੈ ਨਦੀ ਵਿੱਚ ਨਾ ਸਿੱਟ, ਲੋੜਵੰਦ ਨੂੰ ਦੇ। ਜੋਗ ਕਰ ਪਰ ਸੁੰਝ ਵਿੱਚ ਨਾ ਜੁੜ, ਸਾਈਂ ਨਾਲ ਜੁੜ। ਸੰਸਾਰ ਤੋਂ ਤਰੁੱਟ ਪਰ ਉੱਚਾ ਹੋ ਕੇ ਉਪਕਾਰ ਕਰ। ਭਜਨ ਕਰ ਪਰ ਗ੍ਰਸਤ ਨਾ ਛੱਡ। ਸਿਮਰਨ ਵੀ ਕਰ ਪਰ ਕੰਮ ਨਾ ਛੱਡ, ਕਿਰਤ ਕਰ। ਸਰੀਰ ਮਿਥਿਆ ਹੈ, ਜਾਣ ਕੇ ਆਲਸੀ ਨਾ ਹੋ, ਪਰ ਇਸ ਨੂੰ ਸਫਲ ਵੀ ਕਰ। ਆਤਮ ਸੱਤਿਆ ਹੈ, ਬਲ ਹੈ, ਸ਼ਕਤੀ ਹੈ, ਉਮਾਹ ਹੈ, ਰਸ ਹੈ, ਖੜਾਓ ਹੈ। ਜਿੱਥੇ ਇਹ ਹੈ ਉੱਥੇ ਹੀ ਸਾਈਂ ਹੈ। ਇਹ ਕਹਿੰਦੇ ਹੀ ਬਾਲਾ ਪ੍ਰੀਤਮ ਜੀ ਨੇ ਫਿਰ ਛਾਲ ਮਾਰੀ। ਮਗਰੋਂ 5-10 ਹੋਰ ਹਮਜੋਲੀਆਂ ਨੇ ਛਾਲ ਮਾਰੀ। ਉਹ ਮਲਕੜੇ ਤਰਦੇ ਹਨ। ਗੋਰਾ ਗੋਰਾ ਸਰੀਰ, ਪਿਆਰਾ ਪਿਆਰਾ ਸਰੀਰ, ਬਾਲਾ ਸਰੀਰ ਸਥਾਰ ਗੰਗਾ ਪਰ ਪਿਆ ਹੈ। ਗੰਗਾ ਦਾ ਵਹਾਓ ਮਲਕੜੇ ਪਰੇ ਨੂੰ ਲਿਜਾ ਰਿਹਾ ਹੈ ਤੇ ਪੰਡਤ ਜੀ ਖੜੇ ਤੱਕ ਰਹੇ ਹਨ, ਸਿਰ ਨਿਵਾ ਰਹੇ ਹਨ, ਹੱਸ ਰਹੇ ਹਨ। ਕਿਧਰੇ ਅੰਦਰੋਂ ਆਪਣੀ ਕਮਜ਼ੋਰੀ ਦਾ ਰੋਣਾ ਵੀ ਆਉਂਦਾ ਹੈ। ਫਿਰ ਖੀਵੇ ਹੋ ਜਾਂਦੇ ਹਨ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ ਕਹਿ ਰਹੇ ਹਨ। ਕੁਝ ਚਿਰ ਬਾਲਾ ਪ੍ਰੀਤਮ ਦੂਰ ਨਿਕਲ ਗਏ ਤੇ ਨਜ਼ਰਾਂ ਤੋਂ ਓਹਲੇ ਹੋ ਗਏ। ਦੂਜਾ ਪੱਖ ਵੇਖੋ, ਬਹੁਤ ਸੁੰਦਰ ਰਮਣੀਕ ਮਹਿਲ ਹੈ, ਭਾਂਤ ਭਾਂਤ ਦੀ ਸਜਾਵਟ ਹੈ। ਇੱਕ ਵਿਚਲੀ ਉਮਰ ਦੀ ਪਰ ਸੁਥਰੀ ਨੁਹਾਰ ਵਾਲੀ, ਠਹਿਰੇ ਮਨ ਵਾਲੀ ਇਸਤਰੀ ਬੈਠੀ ਆਪੇ ਕਹਿ ਰਹੀ ਹੈ, ਹੇ ਸ਼ਿਵਦੱਤ, ਪੰਡਤ ਜੀ ਦੇ ਬਾਲਾ ਪ੍ਰੀਤਮ, ਇਸ ਨਿਮਾਣੀ ਨੂੰ ਵੀ ਦਰਸ਼ਨ ਦਿਓ। ਹੇ ਜਗਤਨਾਥ, ਦਰਸ਼ਨ ਦਿਓ। ਹੇ ਧਰਾ ਭਾਰ ਹਰਨ ਆਏ ਹੋ, ਮੈਨੂੰ ਨਿਮਾਣੀ ਨੂੰ ਆਸ ਪੂਰਤੀ ਵਾਸਤੇ ਦਰਸ਼ਨ ਦਿਓ। ਚਲੋ ਅਸੀਂ ਮਾੜੇ ਹਾਂ, ਇਹ ਚੰਗੇ ਪ੍ਰੀਤਮ ਜੀ, ਸ਼ਿਵਦੱਤ ਮਹਾਰਾਜ ਦੇ ਸਦਕੇ ਦਰਸ਼ਨ ਦਿਓ, ਉਸ ਨੂੰ ਚੋਜ ਨਿਹਾਲ ਕਰ ਦਿਓ, ਕਦੇ ਅਸਾਂ ਨੂੰ ਵੀ ਠਾਰੋ।